ਪੰਜਾਬੀ ਕੜੇ ਦੀ ਤਾਕਤ ਦੀ ਗੱਲ ਕਰਦੇ ਹਾਂ ਅਤੇ ਪੰਜਾਬੀ ਕੜੇ ਦੇ ਕਾਰਨ ਹੀ ਇੱਕ ਭਾਰਤੀ ਅਮਰੀਕੀ ਵਕੀਲ, ਜਿਸ ਨੇ ਅਮਰੀਕੀ ਸੁਪਰੀਮ ਕੋਰਟ ਦੇ ਵਿੱਚ ਟਰੰਪ ਦੇ ਵਿਰੁੱਧ ਜਿੱਤ ਲਿਆ ਕੇਸ। ਸਿੱਖ ਧਰਮ ਦੇ ਪ੍ਰਤੀਕ ਕੜੇ ਤੋਂ ਮਿਲੀ ਹਿੰਮਤ ਸਦਕਾ ਪ੍ਰਵਾਸੀ ਦੇ ਪੁੱਤ ਨੀਲ ਕਟਿਆਲ ਨੇ ਅਮਰੀਕੀ ਸੰਵਿਧਾਨ ਦੀ ਜਿੱਤ ਯਕੀਨੀ ਬਣਾਈ। ਇੱਕ ਬਹੁਤ ਹੀ ਵੱਡੀ ਮਾਣ ਵਾਲੀ ਗੱਲ ਹੈ ਕਿ ਕਿਵੇਂ ਇੱਕ ਪੰਜਾਬੀ ਕੜੇ ਨੇ ਉਸ ਭਾਰਤੀ ਅਮਰੀਕੀ ਵਕੀਲ ਨੂੰ ਹੌਸਲਾ ਦਿੱਤਾ, ਜਿਸ ਤੋਂ ਬਾਅਦ ਉਸਨੇ ਇਤਿਹਾਸਿਕ ਇਹ ਕੇਸ ਜਿੱਤਿਆ। ਨੀਲ ਕਟਿਆਲ ਆਪਣੇ ਆਪ ਨੂੰ ਅਕਸਰ ਪ੍ਰਵਾਸੀਆਂ ਦਾ ਪੁੱਤ ਕਹਿੰਦਾ ਹੈ ਜੀ। ਕਿਸੇ ਨੇ ਉਸਨੇ ਸੋਚਿਆ ਵੀ ਨਹੀਂ ਹੋਵੇਗਾ ਕਿ ਅਮਰੀਕੀ ਸੁਪਰੀਮ ਕੋਰਟ ਦੇ ਉਸ ਵੱਡੇ ਫੈਸਲੇ ਦੇ ਪਿੱਛੇ, ਜਿਸ ਨੇ ਕਿ ਟਰੰਪ ਦੇ ਟੈਰਿਫ ਟੈਕਸ ਨਿਯਮਾਂ ਨੂੰ ਰੋਕ ਦਿੱਤਾ, ਇੱਕ ਪੰਜਾਬੀ ਕੜੇ ਦੀ ਸ਼ਕਤੀ ਹੀ ਸੀ। ਇਸ ਕੇਸ ਨੂੰ ਜਿੱਤਣ ਤੋਂ ਬਾਅਦ ਨੀਲ ਕਟਿਆਲ ਨੇ ਕਿਹਾ ਕਿ ਰਾਸ਼ਟਰਪਤੀ ਜੋ ਕਿ ਤਾਕਤਵਰ ਹੁੰਦੇ ਹਨ, ਪਰ ਸਾਡਾ ਸੰਵਿਧਾਨ ਉਹਨਾਂ ਤੋਂ ਵੀ ਵੱਧ ਤਾਕਤਵਰ ਹੈ। ਨੀਲ ਨੇ ਟਰੰਪ ਵੱਲੋਂ ਉੱਨੀ ਸੌ ਸਤੱਤਰ ਦੇ ਐਮਰਜੈਂਸੀ ਆਰਥਿਕ ਕਾਨੂੰਨ ਆਈ ਈ ਪੀ ਏ ਦੀ ਵਰਤੋਂ ਕਰਕੇ ਦੂਜੇ ਦੇਸ਼ਾਂ ਤੋਂ ਆਉਣ ਵਾਲੇ ਸਾਮਾਨ ਤੇ ਲਗਾਏ ਗਏ ਭਾਰੀ ਟੈਕਸਾਂ ਦੇ ਵਿਰੁੱਧ ਅਦਾਲਤ ਦੇ ਵਿੱਚ ਬਹਿਸ ਕੀਤੀ ਸੀ। ਉਹਨਾਂ ਨੇ ਇਹਨਾਂ ਟੈਕਸਾਂ ਨੂੰ ਅਨਿਆਂਪੂਰਨ ਅਤੇ ਗੈਰ ਸੰਵਿਧਾਨਿਕ ਦੱਸਿਆ। ਸ਼ਿਕਾਗੋ ਦੇ ਵਿੱਚ ਜੰਮੇ ਪਲੇ ਨੀਲ ਦੇ ਮਾਪੇ ਭਾਰਤ ਤੋਂ ਅਮਰੀਕਾ ਵਿੱਚ ਗਏ ਸਨ, ਜਿੱਥੇ ਉਹਨਾਂ ਦੀ ਮਾਂ ਇੱਕ ਡਾਕਟਰ ਸੀ ਅਤੇ ਉਹਨਾਂ ਦੇ ਪਿਤਾ ਇੱਕ ਇੰਜੀਨੀਅਰ ਸਨ। ਨੀਲ ਨੇ ਅਮਰੀਕਾ ਦੇ ਨਾਮੀ ਡਾਰਟਮਾਊਥ ਕਾਲਜ ਅਤੇ ਯੇਲ ਲਾ ਸਕੂਲ ਤੋਂ ਆਪਣੀ ਪੜ੍ਹਾਈ ਕੀਤੀ ਸੀ। ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਸੁਪਰੀਮ ਕੋਰਟ ਵਿੱਚ ਇੱਕ ਕੇਸ ਦੀ ਸੁਣਵਾਈ ਚੱਲ ਰਹੀ ਸੀ, ਤਾਂ ਕਟਿਆਲ ਨੇ ਸੋਸ਼ਲ ਮੀਡੀਆ ਤੇ ਇੱਕ ਫੋਟੋ ਸਾਂਝੀ ਕੀਤੀ ਸੀ। ਇਸ ਫੋਟੋ ਦੇ ਵਿੱਚ ਉਹਨਾਂ ਦੇ ਕਾਨੂੰਨੀ ਕਾਗਜ਼ਾਂ ਬਰੀਫ ਉੱਤੇ ਇੱਕ ਪੰਜਾਬੀ ਕੜਾ ਰੱਖਿਆ ਹੋਇਆ ਸੀ। ਉਹਨਾਂ ਨੇ ਲਿਖਿਆ ਸੀ ਕਿ ਉਹ ਸਭ ਤੋਂ ਪਹਿਲਾਂ ਆਪਣੇ ਪਿਤਾ ਬਾਰੇ ਸੋਚ ਰਹੇ ਹਨ, ਜੋ ਆਜ਼ਾਦੀ ਦੀ ਭਾਲ ਵਿੱਚ ਇਸ ਅਮਰੀਕਾ ਦੀ ਧਰਤੀ ਤੇ ਆਏ ਸਨ। ਉਹਨਾਂ ਨੇ ਉਮੀਦ ਜਤਾਈ ਸੀ ਕਿ ਇਸ ਲੜਾਈ ਦੇ ਵਿੱਚ ਸੰਵਿਧਾਨ ਦੀ ਹੀ ਜਿੱਤ ਹੋਵੇ। ਅੰਤ ਦੇ ਵਿੱਚ ਅਦਾਲਤ ਨੇ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ, ਜੋ ਕਿ ਨੀਲ ਕਟਿਆਲ ਅਤੇ ਭਾਰਤੀ ਭਾਈਚਾਰੇ ਦੇ ਲਈ ਇੱਕ ਵੱਡੀ ਜਿੱਤ ਸਾਬਿਤ ਹੋਇਆ। ਹੁਣ ਇਸ ਅਮਰੀਕੀ ਸੁਪਰੀਮ ਕੋਰਟ ਦੇ ਫੈਸਲੇ ਦੇ ਮੱਦੇਨਜ਼ਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕਈ ਦੇਸ਼ਾਂ ਤੇ ਲਗਾਈਆਂ ਗਈਆਂ ਵਿਆਪਕ ਡਿਊਟੀਆਂ ਦੇ ਵਿਰੁੱਧ ਅਮਰੀਕਾ ਵਿੱਚ ਦਰਾਮਦ ਕੀਤੀਆਂ ਜਾਣ ਵਾਲੀਆਂ ਵਸਤੂਆਂ ਤੇ ਨਵੀਂ ਗਲੋਬਲ ਲੇਵੀ ਦੇ ਐਲਾਨ ਤੋਂ ਬਾਅਦ ਭਾਰਤ ਨੂੰ ਹੁਣ ਪੱਚੀ ਫੀਸਦੀ ਦੀ ਬਜਾਏ ਦਸ ਫੀਸਦੀ ਦੇ ਘੱਟ ਆਪਸੀ ਟੈਰਿਫ ਦਾ ਸਾਹਮਣਾ ਕਰਨਾ ਪਵੇਗਾ। ਇਹ ਉਹ ਕਸਟਮ ਜਾਂ ਦਰਾਮਦ ਡਿਊਟੀਆਂ ਹਨ ਜੋ ਇੱਕ ਦੇਸ਼ ਦੂਜੇ ਦੇਸ਼ ਤੋਂ ਖਰੀਦੀਆਂ ਗਈਆਂ ਵਸਤੂਆਂ ਤੇ ਲਗਾਉਂਦਾ ਹੈ। ਦਰਾਮਦਕਾਰ ਨੂੰ ਇਹ ਡਿਊਟੀ ਸਰਕਾਰ ਨੂੰ ਅਦਾ ਕਰਨੀ ਪੈਂਦੀ ਹੈ ਅਤੇ ਕੰਪਨੀਆਂ ਇਹ ਟੈਕਸ ਅੰਤਿਮ ਖਪਤਕਾਰਾਂ ਤੇ ਪਾ ਦਿੰਦੀਆਂ ਹਨ ਅਤੇ ਫਿਰ ਵਸਤੂਆਂ ਨੂੰ ਮਹਿੰਗਾ ਬਣਾ ਦਿੰਦੀਆਂ ਹਨ। ਇਸ ਫੈਸਲੇ ਤੋਂ ਬਾਅਦ ਇਹ ਵੀ ਸਿੱਧ ਹੁੰਦਾ ਹੈ ਕਿ ਅਮਰੀਕੀ ਸੰਵਿਧਾਨ ਵਿੱਚ ਤਰਮੀਮ ਕਰਨੀ ਜਾਂ ਕਿ ਸੋਧ ਕਰਨੀ ਬਹੁਤ ਹੀ ਕਠਿਨ ਹੈ, ਪਰ ਅਮਰੀਕੀ ਸੰਵਿਧਾਨ ਦੁਨੀਆ ਦੇ ਸੰਵਿਧਾਨ ਤੋਂ ਵੱਡਾ, ਸਖਤ ਤੇ ਕਠੋਰ ਸੰਵਿਧਾਨ ਹੈ। ਦੂਜੇ ਪਾਸੇ ਅਮਰੀਕੀ ਰਾਸ਼ਟਰਪਤੀ ਦੀਆਂ ਸ਼ਕਤੀਆਂ ਵੀ ਇੰਨੀਆਂ ਹੁੰਦੀਆਂ ਹਨ ਕਿ ਉਹ ਪੂਰੀ ਦੁਨੀਆ ਤੇ ਤਾਨਾਸ਼ਾਹੀ ਜਾਂ ਨਿਰੰਕੁਸ਼ ਵਰਤ ਸਕਦਾ ਹੈ। ਇਹ ਸੰਵਿਧਾਨ ਦੀ ਤਾਕਤ ਨੂੰ ਰਾਸ਼ਟਰਪਤੀ ਨੂੰ ਵੀ ਆਪ ਇਹ ਜੋ ਸੰਵਿਧਾਨ ਹੈ ਕਿ ਉਹ ਰਾਸ਼ਟਰਪਤੀ ਦੀਆਂ ਸ਼ਕਤੀਆਂ ਜਾਂ ਕਿ ਉਸ ਨੂੰ ਆਪ ਹੁਦਰੀਆਂ ਕਰਨ ਤੋਂ ਰੋਕਦਾ ਹੈ, ਜਿਸ ਨੇ ਅਮਰੀਕੀ ਰਾਸ਼ਟਰਪਤੀ ਨੂੰ ਰੋਕ ਤੇ ਸਮਤੋਲ ਦਾ ਸਿਧਾਂਤ ਵਿੱਚ ਜਕੜ ਕੇ ਰੱਖਿਆ ਹੋਇਆ ਹੈ। ਇਸ ਨੂੰ ਅੱਜ ਅਸੀਂ ਇੱਕ ਅਮਰੀਕੀ ਸੰਵਿਧਾਨ ਦੀ ਇਤਿਹਾਸਿਕ ਜਿੱਤ ਨੀਲ ਨੇ ਕਰਾਰ ਦਿੱਤਾ ਹੈ। ਧੰਨਵਾਦ।